ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸ਼ੇਰ ਖਾਂ ਦੇ ਵਿੱਚ, ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਦੋ ਮੱਝਾਂ ਵਿਕਾਊ ਆ, ਵਪਾਰ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਦੋ ਜਾਨਵਰ ਤੁਹਾਨੂੰ ਵਿਖਾਉਣੇ, ਇੱਕ ਗੱਬਣ ਮੈਂ ਤੇ ਇੱਕ ਵਿਖਾਉਣੀ ਆ ਤੁਹਾਨੂੰ ਮੈਂ ਸੂਈ ਸਵਾਈ। ਮਿੱਤਰੋ ਸਾਰੀ ਜਾਣਕਾਰੀ ਲੈਣੇ ਆ, ਮਿਲਦੇ ਆ ਸੂਈ ਸਵਾਈ ਮੈਂ ਤੋਂ ਆਪਾਂ ਸ਼ੁਰੂਆਤ ਕਰਦੇ ਆ। ਸਤਿ ਸ਼੍ਰੀ ਅਕਾਲ ਸੁੱਖੇ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ।
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂਜੀ, ਠੀਕ ਠਾਕ, ਵਧੀਆ ਜੀ।
ਠੀਕ ਆ। ਅੱਛਾ ਸੁੱਖੇ ਬਾਈ, ਕਿੰਨਵਾਂ ਸੂਆ ਮੈਂ ਆ ਜਿਹੜੀ ਸੂਈ ਆ ਵੀਰੇ?
ਇਹ ਚੌਥਾ ਸੂਆ ਸੂਈ ਆ ਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਪੰਜ ਦਿਨ, ਪੰਜ ਛੇ ਦਿਨ ਹੋਏ ਸੂਈ ਨੂੰ।
ਕਿੰਨਾ ਧਾਰਾਂ ਰੈਡੀ ਆ ਹੁਣ?
ਇਸ ਲਈ ਹੁਣ ਦਸ ਕਿਲੋ ਦੁੱਧ ਹੋਊ ਠੰਡਾ ਜੀ।
ਠੀਕ ਆ। ਚਵਾਈ ਕਿਵੇਂ ਆ ਵੀਰੇ?
ਇੱਕ ਨੰਬਰ ਹੈ, ਵਧੀਆ ਪੋਲੀ।
ਠੀਕ ਆ ਬਾਈ। ਅੱਛਾ, ਸੂਆ ਚੌਥਾ ਸੂਈ ਆ ਹੈ?
ਹਾਂਜੀ।
ਠੀਕ ਆ। ਰੇਟ ਕੀ ਰਹੂਗਾ ਬਾਈ?
ਇਹਦਾ ਸਤੱਤਰ ਹਜ਼ਾਰ ਮੁੱਲ ਕਰਦੇ ਆ ਜੀ।
ਸਤੱਤਰ ਹਜ਼ਾਰ ਜੀ?
ਹਾਂਜੀ।
ਮਾਨਤਾਨ ਇਹਦੇ ਵਿੱਚੋਂ ਵੀਰੇ?
ਕਰ ਕਰ ਦਾਂਗੇ ਜੀ।
ਠੀਕ ਆ ਵੀਰੇ। ਉਹਦੇ ਪੀਕ ਲੈਵਲ ਦਾ ਦੁੱਧ ਕਿੰਨਾ ਦਿੱਤਾ ਹੋਇਆ ਇਹਨੇ ਬਾਈ?
ਤੇਰਾਂ ਚੌਦਾਂ ਕਿਲੋ ਜੀ।
ਤੇਰਾਂ ਚੌਦਾਂ ਕਿਲੋ। ਠੀਕ ਆ। ਤੋਰੀ ਵੀਰੇ ਕੱਢੀ ਬਾਹਰ ਨੂੰ ਮੜਾਇਆ। ਲੈ ਮਿੱਤਰੋ, ਚੌਥਾ ਸੂਆ ਸੂਈ ਆ ਤੇ ਪੀਕ ਲੈਵਲ ਦਾ ਦੁੱਧ ਦਿੱਤਾ ਹੋਇਆ ਇਹਨੇ ਸੋਲਾਂ ਸਤਾਰਾਂ ਕਿਲੋ। ਬਾਈ ਹੁਣੀਆਂ ਦੇ ਵੀ ਇਸ ਟਾਈਮ ਦਸ ਕਿਲੋ ਦੁੱਧ ਤਿਆਰ ਆ ਇਹਦੇ ਥੱਲੇ। ਰੇਟ ਇਹਦਾ ਜਿਹੜਾ ਹੈਗਾ ਵਾ ਉਹ ਹੈਗਾ ਵਾ ਮਿੱਤਰੋ, ਇਹਨੇ ਫਿਰ ਭੈੜ ਪੈਣਾ ਪਾਸੇ ਦੀ ਕੱਢ, ਇਹਨਾਂ ਨੂੰ ਲੜਨਾ ਪੈਣਾ। ਦੇਖ ਸਕਦੇ ਆ ਲੇਵੇ ਲੂਵੇ ਵੱਲੋਂ ਮੈਂ ਚੰਗੀ ਆ, ਬਾਡੀ ਬਣਤਰ ਦੀ ਚੰਗੀ ਆ, ਅੰਗ ਚੰਗੇ ਆ ਮੈਂ ਇਹਦੇ ਜਿੰਨੇ ਹੈਗੇ ਆ ਮਿੱਤਰੋ। ਸਰੀਰਕ ਪੱਖ ਮੈਂ ਦਾ ਚੰਗਾ ਵਾ ਜਿੰਨਾ ਹੈਗਾ। ਕੱਟੀ ਮਗਰ ਆ ਜਾਂ ਕੱਟਾ ਉਹ ਪੁੱਛ ਲੈਨੇ। ਕੱਟੀ ਮਗਰ ਆ ਕਿ ਬਈ ਕੱਟਾ?
ਕੱਟੀ ਆਈ।
ਅੱਛਾ ਕੱਟੀ ਆ, ਠੀਕ ਆ ਬਾਈ, ਓਕੇ ਬਸ ਠੀਕ ਆ। ਖੋਲ ਦੇ ਬਰੀ ਮਣੀ। ਲੈ ਵੀ ਮਿੱਤਰੋ, ਜਿਹੜਾ ਰੇਟ ਮੈਂ ਦਾ ਹੈਗਾ ਸਤੱਤਰ ਹਜ਼ਾਰ ਰੁਪਈਆ। ਮੈਂ ਚੰਗੀ ਆ, ਦੁੱਧ ਵਾਲੇ ਭਰਾ ਦੇ, ਹਾਤੇ ਵਾਲੇ ਭਰਾ ਦੇ ਫੁੱਲ ਕੰਮ ਦੀ ਮੈਂ ਆ। ਜਿਹੜਾ ਭਰਾ ਡੈਰੀ ਤੇ ਕੰਮ ਕਰਦਾ ਉਹਦੇ ਲਈ ਲਾਹੇਵੰਦ ਚੀਜ਼ ਆ। ਤੇ ਸੁੱਖੇ ਬਾਈ ਸਤੱਤਰ ਹਜ਼ਾਰ ਚ ਮਾਨਤਾਨ ਵੀਰੇ?
ਕਰ ਦਾਂਗੇ ਜੀ।
ਅੱਛਾ, ਚਵਾਈ ਕਿਵੇਂ ਲੱਗੀ ਆ ਬਾਈ?
ਚਵਾਈ ਇੱਕ ਨੰਬਰ ਆ ਜੀ।
ਓਕੇ ਆ ਜਮਾਂ?
ਹਾਂਜੀ, ਐ ਪੋਲੀ।
ਬੱਚਾ ਲਵਾ ਲੂਗੀ ਹੁਣ?
ਹਾਂਜੀ ਹਾਂਜੀ।
ਲਾ ਕੇ ਮਾਰ ਦੇ ਧਾਰਾ ਦੋ ਦੋ ਕਰਦੇ ਰਹੇ,
ਮਤਲਬ
ਪਿਊਸ ਕਰ ਲਾ ਦੋ ਮਿੰਟ। ਲੈ ਵੀ ਮਿੱਤਰੋ, ਮੈਂ ਨਾ ਤਸੱਲੀ ਕਰਾ ਦਿਆਂ, ਕਿਉਂਕਿ ਚਲੋ ਅੱਧੀ ਮੈਂ ਫਰੀ ਹੋ ਜਾਂਦੀ ਆ ਜਦੋਂ ਦੁੱਧ ਦਾ ਤੁਸੀਂ ਤੋਲਣਾ, ਪਰ ਮੈਂ ਤਾਂ ਬੋਲਣਾ। ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹਿੰਦਾ ਹੁੰਨਾ, ਚਵਾਈ ਵਿਖਾ ਸਕਦਾ, ਥਣ ਦੇ ਧਾਰ ਦੇ ਪਤਾ ਲੱਗ ਜਾਂਦਾ ਚਵਾਈ ਕਿਵੇਂ ਲੱਗੀ ਆ, ਤੁਹਾਨੂੰ ਵੀ ਪਤਾ ਪਸ਼ੂ ਬਾਰੇ ਜਾਣਕਾਰੀ ਹੋ ਜਾਂਦੀ ਆ, ਕਿਉਂਕਿ ਮੇਰੇ ਤਾਂ ਦੋ ਮਿੰਟ ਵੱਧ ਲੱਗ ਜਾਣਗੇ, ਪਰ ਤੁਹਾਡੀ ਤਸੱਲੀ ਆ ਜਿਹੜੀ ਉਹ ਹੋ ਜੂਗੀ। ਲੈ ਵੀ ਮਿੱਤਰੋ, ਧਾਰਾ ਧੂਰਾ ਮੈਂ ਦੀਆਂ ਵੇਖੋ, ਐਨ ਗੰਨੇ ਵਾਂਗੂ ਵਰਦੀ ਕਰਮਾਂ ਵਾਲੀ ਦੀ, ਬਰੀਕੀ ਬਰੂਕੀ ਮੈਂ ਦੀ ਬੜੀ ਚੰਗੀ ਆ। ਲੈ ਕਰੋ ਖਾ ਚੈੱਕ ਸੱਜਣੋ, ਕੀ ਕਹਿੰਦਾ ਥਣ ਦੇ ਜਾਂਦਾ। ਬਸ ਠੀਕ ਆ ਬਾਈ, ਓਕੇ। ਬਹੁਤ ਧਾਰ ਧੁਰ ਚੰਗੀ ਆ ਹਨਾ। ਹੂੰ। ਅੱਛਾ ਬੱਲੀ, ਮੈਂ ਜਿਹੜੀ ਦੁੱਧ ਪੁੱਛੋ ਲੰਡੀ ਆ ਤੇ ਦੁੱਧ ਚ ਜਿੰਦੀ ਝੰਡੀ ਆ, ਇਹਦੇ ਬਾਰੇ ਦੱਸੀ ਬਾਈ।
ਦੁਬਾਰਾ ਬੋਲੇ ਹਨ, ਦੁਬਾਰਾ ਬੋਲੇ।
ਹੈਂ? ਅੱਛਾ, ਇਹ ਮੈਨੂੰ ਦੱਸ ਇਹਦੇ ਬਾਰੇ ਵੀ ਕੀ ਜਾਣਕਾਰੀ ਆ।
ਇਹ ਵੀ ਚੌਥਾ ਸੂਆ ਸੂੰਦੀ ਆ ਜੀ, ਪੰਦਰਾਂ ਸੋਲਾਂ ਕਿਲੋ ਗਰੰਟੀ ਆ ਦੀ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਨੀਲੀ ਗ੍ਰੇਡਡ ਜੀ ਆਉਂਦੀ ਹੈ ਜੀ, ਨੀਲੀ ਜੀ ਕਹਿ ਲਓ।
ਨੀਲੀ ਰਾਵੀ ਚ ਪੈ ਗਈ ਬਾਈ, ਹਨਾ? ਹੂੰ। ਸੂਆ ਸੂਆ ਕਿੰਨਵਾਂ ਸੂੰਦੀ ਆ ਬਾਈ ਇਹ?
ਚੌਥਾ ਜੀ।
ਚੌਥਾ। ਦਿਨ ਕਿੰਨੇ ਲੈ ਜੂਗੀ ਬਾਈ?
ਇਹਦੇ ਪੰਜ ਭਾਦੋਂ ਦਿਨ ਪੂਰੇ ਹੁੰਦੇ ਆ ਜੀ।
ਪੰਜ ਭਾਦੋਂ ਦਿਨ ਪੂਰੇ। ਇਹਦਾ ਰੇਟ ਬਾਈ?
ਇਹਦਾ ਪਚਾਸੀ ਹਜ਼ਾਰ ਰੁਪਏ ਕਰਦੇ ਆ ਜੀ।
ਪਚਾਸੀ ਹਜ਼ਾਰ ਰੁਪਏ ਮਾਣ ਤਾਣ ਉਹਦੇ ਵਿੱਚ ਵੀਰੇ।
ਹਾਂਜੀ, ਕਰ ਦਾਂਗੇ ਜੀ।
ਠੀਕ ਆ। ਤੇ ਪੂਛ ਪਾਛ ਫਿਰ ਲਾ ਕੇ ਰੱਖ ਆਏ ਅੱਜ ਹੈ?
ਉਹ ਲਾਲ ਹੀ ਕਰਦਿਆਂ ਨੇ, ਉਵੇਂ ਲੱਖ ਦੀ ਸੀਗੀ।
ਉਹਨਾਂ ਨੇ ਲਾ ਲਈ। ਉਹ ਤੁਸੀਂ ਪੈਸੇ ਘੱਟ ਦੇ ਆਏ ਹੋਵੋਗੇ ਜੇ ਪੂਛ ਲਾ ਲਈ ਤਾਂ।
ਹਾਂਜੀ,
ਹੈ, ਠੀਕ ਆ। ਮੈਂ ਚੰਗੀ ਲੇਵੇ ਦੀ ਧੱਕ ਗਾਂ ਨੂੰ ਆ, ਹਨਾ ਬਾਈ?
ਥੋੜੀ ਧੱਕ ਗਾਂਹ ਨੂੰ ਆ, ਬਾਕੀ ਚਵਾਈ ਚ ਇਹਦੀ ਬਹੁਤ ਚੰਗੀ ਹੈ ਜੀ।
ਹੂੰ। ਇੱਕ ਥਣ ਗੁਲਾਬੀ ਆ ਤੇ ਤਿੰਨ ਹੈਗੇ ਇਹਨੂੰ ਕਾਲੇ ਮਿੱਤਰੋ। ਪੁੱਛੋ ਜਿਹੜੀ ਹੈਗੀ ਆ ਲੰਡੀ ਤੇ ਦੁੱਧ 'ਚ ਰੱਖੂਗੀ ਕਰਮਾਂ ਵਾਲੀ ਝੰਡੀ, ਕਿਉਂਕਿ ਮੈਂ ਜਿਹੜੀ ਇਹ ਅਕਸਰ ਹੀ ਵੇਖਿਆ ਜਿਹੜੇ ਪਸ਼ੂ ਦੇ ਵਿੱਚ ਆਰ ਦੇ ਵਿੱਚ ਕੋਈ ਫਰਕ ਹੋਵੇ, ਦੁੱਧੋ ਦਾਦੋ ਚੰਗਾ ਹੁੰਦਾ, ਤੇ ਕੁਦਰਤੀ ਗੱਲ ਹੁੰਦੀ ਹੈ ਪ੍ਰਮਾਤਮਾ ਵੱਲੋਂ ਹੀ। ਮੈਂ ਚੰਗੀ ਆ ਮਿੱਤਰੋ, ਸਿੰਗ ਸੁੰਗ ਵੀ ਠੀਕ ਆ ਜਿੰਨਾ ਹੈਗਾ। ਚੌਥਾ ਸੂਆ ਹੀ ਇਹ ਆ ਤੇ ਦੁੱਧ ਵਾਲੀਆਂ ਮਈਆਂ ਦੋਵੇਂ ਜਿਹੜੇ ਭਰਾ ਨੂੰ। ਮੈਂ ਦੁੱਧ ਦਾ ਬਈ ਰਿਕਾਰਡ ਰਿਕੂਡ ਪੂਰਾ ਚੰਗਾ ਆਂਦਾ।
ਹਾਂਜੀ ਹਾਂਜੀ,
ਠੀਕ ਆ, ਓਕੇ। ਥਾਣਾ ਤੁਹਾਨੂੰ ਚੰਗਾ ਲੱਗਾ ਹਨਾ? ਹੂੰ। ਅੱਛਾ, ਤੇ ਸੁੱਖੇ ਬਾਈ ਨੰਬਰ ਅਠਾਨਵੇਂ ਪੰਜ ਪਚਵੰਜਾ ਪਚਵੰਜਾ ਚਾਰ ਸੌ ਪੰਜ, ਅਠਾਨਵੇਂ ਪੰਜ ਪਚਵੰਜਾ ਪਚਵੰਜਾ ਚਾਰ ਸੌ।
ਪਚਵੰਜਾ ਚਾਰ ਸੌ ਪੰਜ ਪੰਜ ਅਠਾਨਵੇਂ ਪੰਜ ਸੌ ਪਚਵੰਜਾ ਪਚਵੰਜਾ ਚਾਰ ਸੌ ਪੰਜ।
ਹਾਂ, ਠੀਕ ਹੈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ। ਪਿੰਡ ਆ ਜਿਹੜਾ ਮਿੱਤਰੋ ਸ਼ੇਰ ਖਾਂ, ਜ਼ਿਲ੍ਹਾ ਵਾ ਫਿਰੋਜ਼ਪੁਰ। ਸੁੱਖਾ ਬਾਈ ਦਾ ਨਾਮ ਆ, ਵਪਾਰ ਦਾ ਬਾਈ ਦਾ ਕੰਮ ਆ। ਦੋ ਮੱਝਾਂ ਦਿਖਾਤੀਆਂ, ਦੋਵਾਂ ਦੀ ਡਿਟੇਲ ਲੈ ਤੇ ਸਾਰੀ ਗੱਲ ਵੀਡੀਓ ਵਿੱਚ ਕਹਿ।